ਉਤਰਨਾ ਨਹੀਂ ਮੇਰਾ ਜਿੰਨਾ ਚਿਰ ਮੇਰਾ ਮਸਲਾ ਨਹੀਂ ਹੁੰਦਾ ਹੱਲ, ਮੇਰੀ ਮਿਣਤੀ ਕੀਤੀ ਜਾਵੇ। ਰਾਹ ਦੀ ਮਿਣਤੀ ਕਰਕੇ ਜਿੱਥੇ ਠੱਡਾ ਹੋਊ ਉਹਦੀ ਕੰਧ ਕੱਢ ਲੈਣ। SHO ਆਇਆ ਜੀ, ਉਹ ਮੁੰਡਾ ਹੁਣੀ ਆਇਆ ਨਵਾਂ, ਇਹਨੇ ਕੁਛ ਨਹੀਂ ਕਿਹਾ, ਕੁੜੀ ਬੈਠੀ ਆ। ਇਹ ਨਹੀਂ ਕਦੇ ਵੀ ਮੱਥੇ ਲੱਗੇ। ਜਿਹੜੇ ਪਹਿਲਾਂ police ਵਾਲੇ ਸੀਗੇ, police ਵਾਲੇ ਵੀ ਇਹਨਾਂ ਦੇ ਨਾਲ ਹੀ ਰਲੇ ਵੇ ਸੀਗੇ।
ਇਹ ਤਾਂ ਜਾਣ ਕੇ ਝੂਠੇ ਦੋਸ਼ ਲਾਈ ਜਾਂਦੇ ਜੀ। ਅਸੀਂ ਤੱਕ 12 ਤੋਂ 11 ਤੋਂ 12 ਫੁੱਟ ਤੋਂ ਜਗ੍ਹਾ ਛੱਡੀ ਬੈਠੇ ਹਾਂ ਪਈ ਜੀ। ਅਸੀਂ ਆਪਦੀ ਪਰਸਨਲ ਜਗ੍ਹਾ 'ਚ ਕੰਧ ਕੱਢ ਰਹੇ ਹਾਂ ਜੀ। 2700 'ਚ ਪੰਚਾਇਤ ਬਣੀ ਸੀ ਤੇ ਬਚਨ ਕੌਰ ਵਾ, ਇੱਕ ਕੌਰ ਸਿੰਘ ਪੰਚ ਸੀ, ਇੱਕ ਜਨਕ ਸਿੰਘ ਸੀ, ਇੱਕ ਚਰਨਜੀਤ ਕੌਰ ਮੇਰੇ ਆਪਦੇ ਘਰੋਂ ਹੀ ਸੀਗੀ ਪੰਚਾਇਤ ਦਾ ਮੈਂਬਰ। ਕੋਰਮ ਸਾਡਾ ਪੂਰਾ ਸੀਗਾ। ਇਸੇ ਇਕੱਲੇ ਘਰ ਨੂੰ ਸਪੈਸ਼ਲ ਇੱਟਾਂ ਪਾ ਕੇ ਦਿੱਤੀਆਂ ਨੇ। ਉਦੋਂ ਇਹਨਾਂ ਨੂੰ ਮਨਜ਼ੂਰ ਸੀਗਾ, ਅੱਜ ਇਹ ਗਲੀ ਟੈਂਕੀਆਂ 'ਤੇ ਚੜ੍ਹ ਰਹੇ।
ਮਾਮਲਾ ਸਾਡਾ ਰਸਤੇ ਦਾ ਵੀਰ ਜੀ, ਸਾਡਾ ਰਸਤਾ ਘਰ ਨੂੰ ਜਿਹੜਾ ਜਾਂਦਾ, 2008 ਦੇ ਵਿੱਚ ਤਾਂ ਇੱਟਾਂ ਪਈਆਂ ਵੀਆਂ ਨੇਗੀਆਂ। ਇਹ ਮਿਣਤੀ ਪੰਚਾਇਤ ਨੇ 2022 ਦੇ ਵਿੱਚ ਚੌਥੇ ਮਹੀਨੇ 'ਚ ਕਰਵਾਈ ਆ, ਅਤੇ ਇਹ ਜਦੋਂ ਆਈ ਹੈ ਚੌਥੇ ਮਹੀਨੇ 'ਚ ਮਿਣਤੀ ਹੋਈ ਆ। ਸਾਡਾ ਰਸਤੇ ਦੇ ਵਿੱਚ 4 ਫੁੱਟ ਜਿਹੜੇ ਇੱਟਾਂ ਪਈਆਂ ਵੀਆਂ, 4 ਫੁੱਟ ਇੱਟਾਂ ਜਗਦੀਪ ਕੌਰ ਨੂੰ ਜਾਂਦੀਆਂ ਨੇ, ਉਹ ਕੰਧ 4 ਫੁੱਟ ਵਿੱਚ ਕੱਢੀ ਜਾਂਦੇ ਨੇ। ਅਸੀਂ ਕਹਿੰਦੇ ਵੀ ਤੁਸੀਂ ਮਿਣਤੀ ਜੇ ਨਹੀਂ ਇਹ ਮਿਣਤੀ ਮਨਜ਼ੂਰ, ਦੁਬਾਰੇ ਮਿਣਤੀ ਕਰਵਾ ਲਓ। ਦੋ ਵਾਰੀ ਮੈਂ ਮਿਣਤੀ ਮਨਜ਼ੂਰ ਕਰਵਾ ਲਈ। ਅਸੀਂ ਹਾਈ ਕੋਰਟ 'ਚ ਕੀਤਾ ਵਿਆ, ਅਸੀਂ ਤਾਂ ਕਹਿੰਦੇ ਜਿਹੜਾ ਹਾਈ ਕੋਰਟ ਆਰਡਰ ਕਰੂਗਾ ਸਾਨੂੰ ਮਨਜ਼ੂਰ ਹੋਊ। ਇਹ ਫਿਰ ਲੱਗ ਜਾਂਦੇ ਨੇ। ਅੱਜ ਪਰੇਸ਼ਾਨ ਕਰਕੇ DTPO ਦੇ, BDO ਦੇ, DC ਦੇ, SSP ਦੇ, ਮੈਂ ਕੋਈ ਵੀ ਛੱਡਿਆ ਨਹੀਂ ਹੈਗਾ ਟਿਕਾਣਾ ਜਾਣ ਕੰਨੀਓ, ਕੋਈ ਵੀ ਸੁਣਵਾਈ ਨਹੀਂ ਹੋਈ ਮੇਰੀ ਅੱਜ ਤੱਕ।
ਪਾਣੀ ਦੀ ਟੈਂਕੀ ਤੇ ਕਦੋਂ ਦੇ ਚੜੇ ਹੋਏ ਹੈਗੇ ਆ?
ਪਾਣੀ ਦੇ ਟੈਂਕੀ 'ਤੇ ਮੈਂ ਸਵੇਰ ਦੀ ਚੜ੍ਹੀ ਵੀ ਹਾਂ ਜੀ, 8 ਵਜੇ ਦੀ।
ਕਦੋਂ ਉਤਰੋਗੇ ਤੁਸੀਂ?
ਉਤਰਨਾ ਨਹੀਂ ਮੇਰਾ ਜਿੰਨਾ ਚਿਰ ਮੇਰਾ ਮਸਲਾ ਨਹੀਂ ਹੁੰਦਾ ਹੱਲ, ਮੇਰੀ ਮਿਣਤੀ ਕੀਤੀ ਜਾਵੇ। ਰਾਹ ਦੀ ਮਿਣਤੀ ਕਰਕੇ ਜਿੱਥੇ ਠੱਡਾ ਹੋਊ ਉਹਦੀ ਕੰਧ ਕੱਢ ਲੈਣ, ਅਤੇ ਉਹਨਾਂ ਚਿਰ ਉਹਨਾਂ 'ਤੇ ਬਣਦੀ ਕਾਰਵਾਈ ਹੋਵੇ ਜੇ ਘਰਦਿਆਂ 'ਤੇ ਜਿਨ੍ਹਾਂ ਨੇ ਉੱਥੇ ਮਿਸਤਰੀ ਲਾਏ ਨੇ ਕੰਧ ਕੱਢਣ।
ਕਿੰਨੀ ਉਮਰ ਹੈਗੀ ਹੈ ਤੁਹਾਡੀ?
ਮੇਰੀ ਉਮਰ ਹੈਗੀ 72 ਸਾਲ ਦੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ? ਗੱਲਬਾਤ ਚੱਲ ਰਹੀ ਹੈ ਕੋਈ?
SHO ਆਇਆ ਜੀ, ਉਹ ਮੁੰਡਾ ਹੁਣੀ ਆਇਆ ਨਵਾਂ, ਇਹਨੇ ਕੁਛ ਨਹੀਂ ਕਿਹਾ, ਕੁੜੀ ਬੈਠੀ ਆ। ਇਹ ਨਹੀਂ ਕਦੇ ਵੀ ਮੱਥੇ ਲੱਗੇ। ਜਿਹੜੇ ਪਹਿਲਾਂ police ਵਾਲੇ ਸੀਗੇ, police ਵਾਲੇ ਵੀ ਇਹਨਾਂ ਦੇ ਨਾਲ ਹੀ ਰਲੇ ਵੇ ਸੀਗੇ। ਕੋਈ ਵੀ ਸਿੱਧੇ ਮੂੰਹ ਨਾਲ ਥਾਣੇ 'ਚ ਬੋਲਦਾ ਨਹੀਂ ਸੀਗਾ। ਜਦੋਂ ਜਾਂਦੇ ਪੰਚਾਇਤ, ਉਹ ਸਾਰੇ ਇੱਕ ਪਾਸੇ ਨੇ, ਅਸੀਂ ਇਕੱਲੇ ਇੱਕ ਪਾਸੇ।
ਇਹ ਤਾਂ ਜਾਣ ਕੇ ਝੂਠੇ ਦੋਸ਼ ਲਾਈ ਜਾਂਦੇ ਜੀ। ਅਸੀਂ ਤੱਕ 12 ਤੋਂ 11 ਤੋਂ 12 ਫੁੱਟ ਤੋਂ ਜਗ੍ਹਾ ਛੱਡੀ ਬੈਠੇ ਹਾਂ ਪਈ ਜੀ।
ਹੂੰ
ਅਸੀਂ ਆਪਦੀ ਪਰਸਨਲ ਜਗ੍ਹਾ 'ਚ ਕੰਧ ਕੱਢ ਰਹੇ ਹਾਂ ਜੀ।
ਹੂੰ
ਗੁੰਮਰਾਹ ਕਰ ਰਹੇ ਆ। ਅਸੀਂ ਲੱਖਾਂ ਰੁਪਈਆ ਲਾ ਕੇ ਕੋਠੀ ਦੇ ਵਿਆਜੂ ਜਾ ਕੇ ਪੈਸੇ ਲਾਉਂਦੇ ਹਾਂ, ਇਹ ਸਾਨੂੰ ਬੈਠਣ ਯੋਗ ਵੀ ਨਹੀਂ ਦਿੰਦੇ।
ਹੂੰ।
ਹੋਰ ਦੱਸੋ ਜੀ, ਅਸੀਂ ਕੀ ਕਰ ਸਕਦੇ ਹਾਂ?
ਇਹ ਜਿਹੜਾ ਹੈਗਾ ਕਾਗਜ਼ ਪੱਤਰ ਕਿਹਦੇ ਹੱਕ ਦੇ ਵਿੱਚ ਹੈ, ਕਿਵੇਂ ਹੋਇਆ ਇਹ ਮਾਮਲਾ ਕੀ ਹੈ?
ਕਾਗਜ਼ ਪੱਕੇ ਸਾਰਾ ਹੱਕ ਤਾਂ ਗਾਹਾਂ ਤੋਂ ਆਇਆ ਫੇਰ ਹੀ ਆ ਹਾਈ ਕੋਰਟ ਬੰਨਿਓ। ਅਸੀਂ ਕਿਹੜਾ ਕੋਈ ਧੱਕਾ ਕਰ ਰਹੇ ਹਾਂ।
ਇਹ ਕਿੰਨੇ ਬਾਈ ਕਿੰਨੇ ਦੀ ਗਲੀ ਸੀਗੀ ਜੀ ਇਹ?
ਇਹ 11 ਫੁੱਟ ਦੀ ਆ ਜੀ, 8 ਮਰਲੇ ਜਗ੍ਹਾ ਬਣਦੀ ਆ ਪੰਚਾਇਤ ਦੀ।
ਕਿੰਨੇ ਸਮੇਂ ਤੋਂ ਔਰਤ ਚੜੀ ਵੀ ਹੈਗੀ ਆ?
ਇਹ ਤਾਂ ਜੀ 20-22 ਹਜ਼ਾਰ ਸਾਲ ਹੋ ਗਏ। 2700 'ਚ ਪੰਚਾਇਤ ਬਣੀ ਸੀ ਤੇ ਬਚਨ ਕੌਰ ਵਾ, ਇੱਕ ਕੌਰ ਸਿੰਘ ਪੰਚ ਸੀ, ਇੱਕ ਜਨਕ ਸਿੰਘ ਸੀ, ਇੱਕ ਚਰਨਜੀਤ ਕੌਰ ਮੇਰੇ ਆਪਦੇ ਘਰੋਂ ਹੀ ਸੀਗੀ ਪੰਚਾਇਤ ਦਾ ਮੈਂਬਰ।
ਹੂੰ।
ਕੋਰਮ ਸਾਡਾ ਪੂਰਾ ਸੀਗਾ। ਇਸੇ ਇਕੱਲੇ ਘਰ ਨੂੰ ਸਪੈਸ਼ਲ ਇੱਟਾਂ ਪਾ ਕੇ ਦਿੱਤੀਆਂ ਨੇ। ਉਦੋਂ ਇਹਨਾਂ ਨੂੰ ਮਨਜ਼ੂਰ ਸੀਗਾ, ਅੱਜ ਇਹ ਗਲੀ ਟੈਂਕੀਆਂ 'ਤੇ ਚੜ੍ਹ ਰਹੇ। ਇਹਨਾਂ ਨੇ ਆਪਦੇ ਹੱਥਾਂ ਨਾਲ ਇੱਟਾਂ ਪਵਾਈਆਂ ਨੇ।
ਜੇ ਇਹ ਗਲਤ ਸੀ ਉਹਦੇ ਕਹਿ ਜਾਂਦੇ।
ਤੁਹਾਡੇ ਕੋਲੇ ਕਾਗਜ਼ ਪੱਤਰ ਕੀ ਹੈਗਾ, ਕਾਨੂੰਨੀ ਪੱਖ ਤੁਹਾਡੇ ਕੋਲੇ ਕੀ ਹੈਗਾ?
ਅਸੀਂ ਜੀ ਕੋਰਟ ਨੇ ਜ਼ਿਆਦਾ ਤੇ ਡੀਸੀ ਨੇ ਸਾਨੂੰ ਆਰਡਰ ਦੇ ਦਿੱਤੇ। ਹਾਂ, ਮੁਲਾਜ਼ਮਾਂ ਨੇ। ਹਾਂਜੀ, ਇਹ ਸਾਬਕਾ ਸਰਪੰਚ ਦਾ ਮੁੰਡਾ ਜੀ ਗੁਰਚਰਨ ਦਾ, 25-30 ਸਾਲ ਇਹ ਸਰਪੰਚੀ ਕਰ ਗਿਆ ਇਹਦਾ ਡੈਡੀ, ਉਸੇ ਨੇ ਹੀ ਬਣਾ ਕੇ ਦਿੱਤੀ ਸੀ ਇਹ ਇਕੱਲੇ ਘਰ ਨੂੰ।
ਜਿਹੜੇ ਦੋਸ਼ ਲਾਏ ਜਾ ਰਹੇ ਆ, ਉਹ ਕਿਵੇਂ ਹੈਗੇ?
ਇਹ ਸਭ ਝੂਠ ਆ ਜੀ, ਇਹਨੇ ਜੋ ਕਹਿੰਦਾ ਬੰਦੇ ਹੀ ਨੇ, ਕੋਈ ਬੰਦੇ ਪੁੱਛ ਲਓ, ਬਾਕੀ ਤਾਂ ਬੋਲਿਆ ਵੀ ਨਹੀਂ ਜਾਂਦਾ, ਹੱਕ ਪੈਂਦੇ ਵਿਚਾਰੇ ਨੂੰ।
ਉਹਦਾ ਪਿੰਡ 'ਚੋਂ।
ਪਿੰਡ ਤੋਂ ਪੁੱਛ ਲਓ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਗਦੇਵ ਸਿੰਘ ਆ, ਇਹਦਾ ਨਾਮ ਗੁਰਦੇਵ ਸਿੰਘ ਆ, ਮੇਰੇ ਚਾਚੇ ਦਾ ਮੁੰਡਾ ਇਹ।
ਸਰ, ਮਾਮਲਾ ਇਹਨਾਂ ਦਾ ਨਾ ਰਸਤੇ ਦਾ ਗਾ, ਗਲੀ ਹੈਗੀ ਉੱਧਰ ਜਾਂਦੀ ਗਲੀ ਅਤੇ ਕੰਧ ਦੇ ਰੌਲੇ ਦੇ ਸੰਬੰਧ ਵਿੱਚ ਉਹ ਚੜ੍ਹੀ ਹੈਗੀ ਅਤੇ ਉਹ ਇਸ ਗੱਲ 'ਤੇ ਐਗਰੀ ਹੋ ਗਈ ਵੀ ਕੰਧ 'ਤੇ ਜਿਹੜੇ ਦੋ ਰਦੇ ਲਾਏ ਨੇਗੇ ਉਹ ਉਤਾਰ ਦਿੱਤੇ ਜਾਣ, ਮੈਂ ਉਤਰ ਜਾਂਦੀ ਹਾਂ। ਅਤੇ ਅੱਗੇ ਦੇਖੋ ਜੋ ਵੀ ਇਹਨੂੰ ਜਲਦੀ ਹੀ ਉਤਾਰਿਆ ਜਾਵੇਗਾ, ਸਾਰੇ ਮਸਲੇ ਇਹ ਸਹੀ ਕਰੇ ਜਾਣਗੇ, ਇਨਸਾਫ ਦਿਵਾਇਆ ਜਾਵੇਗਾ।
ਸਰ, ਮਾਮਲਾ ਕੀ ਸੀ ਅਸਲ ਦੇ ਵਿੱਚ ਇਹ ਸਰ ਕੋਈ?
ਅਸਲ ਵਿੱਚ ਤਾਂ ਜੀ ਇਹਨਾਂ ਦੀ ਮਿਣਤੀ ਬਾਕੀ ਆ, ਜਦੋਂ ਮਿਣਤੀ ਹੋ ਗਈ ਉਸ ਤੋਂ ਬਾਅਦ ਹੀ ਜੈਸੀ ਸੂਰਤ ਹੋਵੇਗੀ ਕਾਰਵਾਈ ਹੋਵੇਗੀ।
ਕਿੰਨੇ ਜਣੇ ਪਾਣੀ ਦੀ ਟੈਂਕੀ ਤੇ ਚੜ੍ਹੇ ਹੋਏ ਸਰ?
ਕੋਈ ਨਹੀਂ ਜੀ, ਇੱਕੋ ਹੀ ਆ, ਇੱਕੋ ਹੀ ਆ ਬਸ, ਉਹ ਵੀ ਉੱਤਰ ਰਹੀ ਆ ਜੀ। ਉਹ ਇਸ ਗੱਲ 'ਤੇ ਐਗਰੀ ਹੋ ਗਈ ਆ ਵੀ ਰਦੇ ਲਾਹ ਦੇਣ, ਰਦੇ ਉਹਨਾਂ ਨੇ ਲਾਹ ਤੇ ਪੰਚਾਇਤ ਕਹਿੰਦੀ ਵੀ ਉਹਨੂੰ ਲਾਹਾ ਦਿੰਦੇ ਹਾਂ।
ਸਰ, ਕੋਈ ਸਿਵਲ ਪ੍ਰਸ਼ਾਸਨ ਦਾ ਵੀ ਅਧਿਕਾਰੀ ਪਹੁੰਚੇ ਸਰ ਕੋਈ ਉੱਥੇ?
ਉੱਥੇ ਤਹਿਸੀਲਦਾਰ ਸਾਹਿਬ ਪਹੁੰਚੇ ਸੀ ਜੀ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਜਦੋਂ ਆਪ ਝੋਨੇ ਦੀ ਫਸਲ ਜਿਹੜੀ ਕੱਟੀ ਗਈ ਅਤੇ ਇਹਦੀ ਮਿਣਤੀ ਹੋ ਜੂਗੀ, ਮਿਣਤੀ ਤੋਂ ਬਾਅਦ ਜਿੱਥੇ ਵੀ ਜਿਹਦਾ ਜਗ੍ਹਾ ਬਣੂਗੀ ਓਕੇ ਹੋ ਜੂ।